ਬਾਈ, punjabi music industry ਦੇ ਵਿੱਚ ਬਹੁਤ ਅਜਿਹੇ ਕਲਾਕਾਰ ਨੇ ਜਿਹੜੇ ਆਪਦੇ ਗਾਣੇ ਆਪ ਤਾਂ ਲਿਖਦੇ ਨਹੀਂ ਹੈਗੇ, ਉਹ ਕਿਸੇ ਹੋਰ ਕਲਾਕਾਰ ਤੋਂ ਜਾਂ ਕਿਸੇ ਲਿਰਿਸਿਸਟ ਤੋਂ ਗਾਣੇ ਲੈਂਦੇ ਆ ਤੇ ਉਸ ਨੂੰ ਗਾਉਂਦੇ ਆ। ਪਰ ਬਾਈ, ਆਪਾਂ ਅੱਜ ਇਸ ਵੀਡੀਓ ਦੇ ਵਿੱਚ ਉਹਨਾਂ ਕਲਾਕਾਰਾਂ ਦੀ ਗੱਲ ਕਰਨ ਵਾਲੇ ਆ ਜਿਹੜੇ ਆਪਣੇ ਗਾਣੇ ਖੁਦ ਲਿਖਦੇ ਆ ਤੇ ਆਪ ਹੀ ਗਾਉਂਦੇ ਆ ਤੇ ਆਪ ਵੀ ਕੰਪੋਜ਼ ਕਰਦੇ ਆ। ਸੋ ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਆ ਅੱਜ ਦੀ ਇਹ ਵੀਡੀਓ। ਸੋ ਬਾਈ, ਪੰਜਵੇਂ ਨੰਬਰ ਤੇ ਆਰਟਿਸਟ ਆਉਂਦੇ ਹਨ khanbhaini ਵਾਲਾ। ਬਾਈ, khanbhaini ਵਾਲੇ ਨੇ ਆਪਣਾ ਜਿਹੜਾ ਸਫ਼ਰ ਆ ਮਿਊਜ਼ਿਕ ਕਰੀਅਰ ਦਾ 2018 ਦੇ ਵਿੱਚ ਲਿਰਿਸਿਸਟ ਵਜੋਂ ਸਟਾਰਟ ਕੀਤਾ ਸੀ। ਉਹਨਾਂ ਨੇ ਆਪਣੇ ਕਰੀਅਰ ਟਾਈਮ ਦੇ ਸਟਾਰਟਿੰਗ ਦੇ ਵਿੱਚ gulabsidhu ਨੂੰ ਇਨਫ, ਸਿੱਧੂਆਂ ਦਾ ਮੁੰਡਾ, ਡੌਜ ਇਹ ਗਾਣੇ ਸਾਰੇ ਲਿਖ ਕੇ ਦਿੱਤੇ ਸੀ ਤੇ ਸਿੰਗਿੰਗ ਬੰਨੀ ਉਹਨਾਂ ਨੇ ਆਪਣਾ ਕਰੀਅਰ 2019 ਦੇ ਵਿੱਚ 12 PM to 12 AM ਗਾਣੇ ਤੋਂ ਸਟਾਰਟ ਕੀਤਾ ਸੀ, ਜਿਹੜੀ ਕਿ ਇੱਕ ਕੋਲੈਬੋਰੇਸ਼ਨ ਸੀਗੀ ਕਰਨ ਔਜਲੇ ਦੇ ਨਾਲ। ਬਾਈ, khanbhaini ਵਾਲੇ ਨੇ ਪਹਿਲਾਂ ਕਾਫੀ ਜ਼ਿਆਦਾ ਮਿਊਜ਼ਿਕ ਲੇਬਲਾਂ ਨਾਲ ਸਾਈਨ ਸੀਗੇ ਤੇ ਜ਼ਿਆਦਾਤਰ ਉਹ ਆਪਣਾ ਮਿਊਜ਼ਿਕ ਦਾ ਕੰਮ ਮਿਊਜ਼ਿਕ ਲੇਬਲਾਂ ਤੇ ਹੀ ਕਰਦੇ ਸੀਗੇ। ਪਰ ਰੀਸੈਂਟਲੀ ਹੁਣ ਦੇਖਿਆ ਜਾਵੇ ਤਾਂ khanbhaini ਵਾਲਾ ਆਪਦਾ ਹੁਣ ਇੰਡੀਪੈਂਡੈਂਟ ਹੋ ਕੇ ਆਪਦੇ YouTube channel ਤੇ ਹੀ ਆਪਦੇ ਗਾਣੇ ਛੱਡਦੇ ਹਨ। ਸੋ ਬਾਈ, ਜੇਕਰ ਆਪਾਂ khanbhaini ਵਾਲੇ ਦੇ ਲਿਰਿਕਸ ਤੇ ਗਾਇਕੀ ਦੀ ਗੱਲ ਕਰੀ ਜਾਵੇ, ਇਸ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ khanbhaini ਵਾਲਾ punjabi music industry the one of the finest lyricist ਆ। ਬਾਈ, khanbhaini ਵਾਲੇ ਦੇ ਗਾਣਿਆਂ ਦੀ ਆਡੀਅੰਸ ਨੂੰ ਹਮੇਸ਼ਾ ਹੀ ਵੇਟ ਰਹਿੰਦੀ ਹੈ ਕਿ ਕੁਝ ਨਵਾਂ ਲੈ ਕੇ ਆਪਦੀ ਆਡੀਅੰਸ ਤੇ ਆਪਦੇ ਫੈਨਸ ਦੇ ਲਈ ਆਉਣ। ਤੇ ਬਾਈ, khanbhaini ਵਾਲੇ ਦੇ ਲਿਖਤ ਨੂੰ ਤੇ ਗਾਇਕੀ ਨੂੰ ਬਹੁਤ ਹੀ ਜ਼ਿਆਦਾ ਆਡੀਅੰਸ ਪਸੰਦ ਕਰਦੀ ਹੈ ਤੇ ਨਾਲ ਹੀ ਆਡੀਅੰਸ ਨੂੰ ਉਹਨਾਂ ਦੇ ਗਾਣਿਆਂ ਵੱਲੋਂ ਬਹੁਤ ਹੀ ਜ਼ਿਆਦਾ ਪਿਆਰ ਮਿਲਦਾ ਵਾ।
ਬਿੱਲੋ ਜੱਟ ਵੀ ਸਪੇਰਾ ਸੰਗਰੂਰ ਦਾ, ਤੂੰ ਨਾਗਣ ਜੇ ਚੰਡੀਗੜ੍ਹ ਦੀ।
ਬਾਈ, ਜੇਕਰ ਆਪਾਂ ਅੱਗੇ ਪੰਜਾਬੀ ਸਿੰਗਰ ਵੱਲ ਵਧੀਏ ਤਾਂ ਅਗਲਾ ਪੰਜਾਬੀ ਸਿੰਗਰ ਹੋਰ ਕੋਈ ਨਹੀਂ, ਮੁੰਡਾ ਭਦੌੜ ਤੋਂ ਆ, Arjan Dhillon. ਬਾਈ, one of the favourite artist ਆ punjabi music industry ਚੋਂ ਮੇਰਾ। ਬਾਈ, ਮੈਨੂੰ ਅਰਜਨ ਢਿੱਲੋਂ ਦੇ ਗਾਣੇ ਬਹੁਤ ਹੀ ਜ਼ਿਆਦਾ ਪਸੰਦ ਹਨ। ਅਰਜਨ ਢਿੱਲੋਂ ਨੇ ਆਪਣਾ ਕਰੀਅਰ ਇਸ਼ਕ ਜਿਹਾ ਹੋ ਗਿਆ ਗਾਣੇ ਤੋਂ ਸਟਾਰਟ ਕੀਤਾ ਸੀਗਾ, ਜੋ ਕਿ ਤਰਸੇਮ ਜੱਸੜ ਦੀ ਅਫਸਰ ਮੂਵੀ ਦੇ ਵਿੱਚ ਫੀਚਰ ਕੀਤਾ ਸੀ। ਬਾਈ, ਅਰਜਨ ਢਿੱਲੋਂ ਦੇ ਜਿਹੜੇ ਗਾਣੇ ਆ ਉਹ ਅੱਜ ਦੇ ਯੂਥ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਆ ਤੇ ਅਰਜਨ ਢਿੱਲੋਂ ਜਿਹੜੇ ਆਪਣੇ ਗਾਣਿਆਂ ਦੇ ਵਿੱਚ ਗੱਲਾਂ ਲਿਖਦਾ ਵਾ, ਚੱਕ ਲੋ ਧਰ ਲੋ ਵਾਲੀਆਂ ਗੱਲਾਂ ਅਰਜਨ ਢਿੱਲੋਂ ਦੀਆਂ ਬਹੁਤ ਹੀ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ ਨੇ। ਬਾਈ, ਜਿੰਨੀ ਅੱਜ ਦੀ ਡੇਟ ਦੇ ਵਿੱਚ ਅਰਜਨ ਢਿੱਲੋਂ ਦੇ ਲੋਕੀ ਆਵਾਜ਼ ਦੇ ਫੈਨ ਹਨ, ਓਨੇ ਹੀ ਜ਼ਿਆਦਾ ਅਰਜਨ ਢਿੱਲੋਂ ਦੀ ਲਿਖਤ ਦੇ ਵੀ ਫੈਨ ਆ। ਬਾਈ, ਅਰਜਨ ਢਿੱਲੋਂ ਨੇ ਆਪਣੀ ਕਰੀਅਰ ਦੀ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਮਿਊਜ਼ਿਕ ਕਰੀਅਰ ਦਾ ਸਫ਼ਰ ਆਪਦਾ ਤੈਅ ਕੀਤਾ ਵਾ, ਆਡੀਅੰਸ ਨੂੰ ਉਹਨਾਂ ਨੇ ਕਦੇ ਨਹੀਂ ਨਿਰਾਸ਼ ਕੀਤਾ ਹੈਗਾ। ਚਾਹੇ ਉਹਨਾਂ ਦੀ ਅਵਾਰਾ ਐਲਬਮ ਹੋਵੇ, ਚਾਹੇ ਜਲਵਾ ਐਲਬਮ ਹੋਵੇ, ਚਾਹੇ A4 Arjan album ਹੋਵੇ, ਚਾਹੇ ਸਰੂਰ ਹੋਵੇ, ਚਾਹੇ ਪਤੰਦਰ ਹੋਵੇ। ਬਾਈ, ਸਾਰੀਆਂ ਐਲਬਮਾਂ ਦੇ ਵਿੱਚ ਅਰਜਨ ਢਿੱਲੋਂ ਨੇ ਇੱਕ ਤੋਂ ਵੱਧ ਕੇ ਇੱਕ ਗੀਤ ਲਿਖੇ ਹੋਏ ਆ ਤੇ ਗਾਏ ਆ ਤੇ ਸਾਰੀਆਂ ਐਲਬਮਾਂ ਦੇ ਵਿੱਚ ਬਹੁਤ ਹੀ ਘੈਂਟ ਕੰਮ ਕੀਤਾ ਹੋਇਆ ਵਾ। ਬਾਈ, ਇਹ ਤਾਂ ਰਹੀ ਅਰਜਨ ਢਿੱਲੋਂ ਦੇ ਨਾਰਮਲ ਗਾਣਿਆਂ ਦੀ ਗੱਲ। ਬਾਈ, ਅਰਜਨ ਢਿੱਲੋਂ ਨੇ punjabi music industry ਦੇ ਵਿੱਚ ਕਈ ਕਮਰਸ਼ੀਅਲ ਗੀਤ ਵੀ ਗਾਏ ਆ, ਉਹ ਵੀ ਆਡੀਅੰਸ ਵੱਲੋਂ ਬਹੁਤ ਹੀ ਜ਼ਿਆਦਾ ਪਿਆਰ ਕੀਤਾ ਗਿਆ ਵਾ। ਗਾਣੇ ਕਈ ਹਨ ਜਿਵੇਂ ਕਿ ਸੂਰਮੇ ਆਉਣ ਤਰੀਕਾਂ ਤੇ, ਛੱਡ ਪਰੇ ਸਾਡਾ ਜੀ ਨਹੀਂ ਲੱਗਣਾ ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ, ਦਾਨਾਬਾਦ ਗਾਇਆ ਵਾ, ਸੰਦਲਬਾਰ, ਹੀਰ, ਕਾਫੀ ਇਦਾਂ ਦੇ ਗੀਤ ਆ ਜਿਹੜੇ ਅਰਜਨ ਢਿੱਲੋਂ ਨੇ punjabi music industry ਨੂੰ ਲਿਖ ਕੇ ਦਿੱਤੇ ਆ ਤੇ ਆਡੀਅੰਸ ਵੱਲੋਂ ਵੀ ਅਰਜਨ ਢਿੱਲੋਂ ਦੀ ਇਹਨਾਂ ਗੀਤਾਂ ਦੀ ਫੁੱਲ ਸਪੋਰਟ ਕੀਤੀ ਗਈ ਆ।
ਦੁਨੀਆ ਜਿਉਣ ਨੀ ਦਿੰਦੀ ਨੀ, ਯਾਰ ਮਰਨ ਨੀ ਦਿੰਦੇ।
ਬਾਈ, ਅਗਲੇ ਆਰਟਿਸਟ ਨੂੰ ਮੇਰੇ ਹਿਸਾਬ ਨਾਲ ਕੋਈ ਵੀ ਇੰਟਰੋਡਕਸ਼ਨ ਦੀ ਲੋੜ ਨਹੀਂ ਹੈਗੀ। One of the finest lyricist and singer, Punjabi music industry the independent artist Shubh, ਜਿਹਨੇ ਕਿ 2021 ਦੇ ਵਿੱਚ ਆਪਣੇ ਵੂਈ ਰੋਲਿਨ ਗਾਣੇ ਦੇ ਨਾਲ Punjabi music industry ਦੇ ਵਿੱਚ ਡੈਬਿਊ ਕੀਤਾ ਸੀਗਾ। ਤੇ ਬਾਈ, ਵੂਈ ਰੋਲਿਨ ਗੀਤ ਨੂੰ ਇੰਸਟਾਗ੍ਰਾਮ ਕੀ, YouTube ਕੀ, Spotify ਕੀ, ਸਾਰੇ ਕਿਤੇ shubh ਨੇ ਰਿਕਾਰਡ ਬ੍ਰੇਕ ਕੀਤੇ ਆ। ਤੇ ਵੂਈ ਰੋਲਿਨ ਗੀਤ ਤੋਂ ਬਾਅਦ ਜਿੰਨੇ ਵੀ shubh ਨੇ ਆਪਣੇ ਗੀਤ ਰਿਲੀਜ਼ ਕੀਤੇ ਆ, ਉਹਨਾਂ ਸਾਰਿਆਂ ਨੂੰ ਦਰਸ਼ਕਾਂ ਵੱਲੋਂ ਬਹੁਤ ਹੀ ਜ਼ਿਆਦਾ ਪਿਆਰ ਦੇਖਣ ਨੂੰ ਮਿਲਿਆ ਵਾ। ਸਾਰੇ ਗੀਤਾਂ ਨੇ ਟ੍ਰੈਂਡਿੰਗ ਚਾਰਟਸ ਅਤੇ ਟੌਪ ਚਾਰਟਸ ਹਿਲਾ ਕੇ ਰੱਖ ਦਿੱਤੇ ਆ। ਸਾਰਿਆਂ ਨੇ YouTube ਤੇ ਰਿਕਾਰਡ ਬ੍ਰੇਕਿੰਗ ਵਿਊਜ਼ ਇਕੱਠੇ ਕੀਤੇ ਆ। ਤੇ shubh ਦੀ ਗੱਲ ਇੱਥੋਂ ਤੱਕ ਹੀ ਨਹੀਂ ਖਤਮ ਹੁੰਦੀ। shubh ਨੇ ਜਿਹੜੀਆਂ ਆਪਣੀਆਂ ਐਲਬਮਸ ਤੇ ਜਿਹੜੀ EPs release ਕੀਤੀਆਂ ਨੇ, ਉਹਨਾਂ ਨੇ ਵੀ ਬਹੁਤ ਹੀ ਜ਼ਿਆਦਾ ਰਿਕਾਰਡ ਬਣਾਏ ਆ। ਤੇ shubh ਨੇ ਇਹ ਚੀਜ਼ ਪ੍ਰੂਵ ਕਰਕੇ ਰੱਖ ਦਿੱਤੀ ਆ, ਜੇ ਬੰਦੇ ਦੇ ਵਿੱਚ ਟੈਲੈਂਟ ਹੈਗਾ ਵਾ, ਉਹ ਕਿਸੇ ਵੀ ਲੇਬਲ ਤੋਂ ਬਿਨਾਂ ਚੱਲ ਸਕਦਾ ਵਾ ਅਤੇ ਇੰਡੀਪੈਂਡੈਂਟਲੀ ਵੀ ਆਪਣਾ ਮਿਊਜ਼ਿਕ ਨੂੰ ਚਲਾ ਸਕਦਾ ਵਾ।
ਜੇ ਕੋਈ ਸ਼ੱਕ ਨਹੀਂ, ਕਰੀ ਚੈੱਕ ਨਹੀਂ, ਬੀਬਾ ਜੱਟ ਦੀ ਆ ਚੱਲੇ ਸਰਦਾਰੀ।
ਬਾਈ, ਮੈਂ ਅਗਲੇ ਜਿਹੜੇ ਆਰਟਿਸਟ ਦਾ ਨਾਮ ਲੈਣ ਆਣਾ ਵਾ, ਉਹ ਅੱਜ ਦੀ ਡੇਟ ਦੇ ਵਿੱਚ Punjabi music ਇੰਡਸਟਰੀ ਦੇ ਪੀਕ ਲੈਵਲ ਤੇ ਬੈਠਾ ਵਾ। ਉਹਨਾਂ ਦੇ ਗਾਣੇ Punjabi ਇੰਡਸਟਰੀ 'ਚ ਕੀ ਹੋਣ, ਕੀ ਬਾਲੀਵੁੱਡ ਦੇ ਵਿੱਚ ਹੋਣ, ਅੱਜ ਦੀ ਡੇਟ ਦੇ ਵਿੱਚ ਉਹਦੇ ਗਾਣੇ ਤਾਂ ਹਾਲੀਵੁੱਡ ਤੱਕ ਵੀ ਵੱਜਦੇ ਆ। ਨੋ ਡਾਊਟ ਉਹ ਆਰਟਿਸਟ ਹੋਰ ਕੋਈ ਨਹੀਂ ਹੈਗਾ, karanaujla ਵਾ। ਬਾਈ, ਕਰਨ ਔਜਲੇ ਨੇ ਆਪਣਾ ਮਿਊਜ਼ਿਕ ਕਰੀਅਰ ਦਾ ਸਫ਼ਰ 2014 ਦੇ ਵਿੱਚ ਸੈੱਲਫੋਨ ਗਾਣੇ ਤੋਂ ਸਟਾਰਟ ਕੀਤਾ ਸੀ, ਜਿਹੜਾ ਕਿ ਇੱਕ ਕੋਲੈਬੋਰੇਸ਼ਨ Song ਸੀਗਾ। ਉਹ ਕਰਨ ਔਜਲੇ ਨੇ ਹੀ ਗਾਣਾ ਲਿਖਿਆ ਹੋਇਆ ਸੀਗਾ। ਤੇ ਉਦੋਂ ਬਾਅਦ ਜਿਹੜਾ ਕਰਨ ਔਜਲੇ ਨੇ ਕਮਰਸ਼ੀਅਲ ਆਪਦਾ ਇਕੱਲੇ ਦਾ ਗੀਤ ਕੱਢਿਆ ਸੀਗਾ, ਉਹ ਸੀਗਾ ਪ੍ਰਾਪਰਟੀ ਆਫ ਪੰਜਾਬ। ਬਾਈ, 2014 ਦੇ ਵਿੱਚ ਕਰਨ ਔਜਲੇ ਦਾ ਸੈੱਲਫੋਨ ਗਾਣਾ ਆਉਣ ਤੋਂ ਪਹਿਲਾਂ ਵੀ ਕਰਨ ਔਜਲਾ ਆਪਣੇ ਗਾਣੇ ਲਿਰਿਸਿਸਟ ਵਜੋਂ ਕਈ ਆਰਟਿਸਟਾਂ ਨੂੰ ਲਿਖ ਕੇ ਦਿੰਦਾ ਸੀ। ਬਾਈ, ਉਹ ਕਹਿੰਦੇ ਆ ਨਾ, ਜੇਕਰ ਆਪਾਂ ਕਿਸੇ ਚੀਜ਼ ਨੂੰ ਪਾਉਣ ਦੇ ਲਈ ਲਗਾਤਾਰ ਲੱਗੇ ਰਹੀਏ ਤਾਂ ਅਖੀਰ ਦੇ ਵਿੱਚ ਆ ਕੇ ਆਪਾਂ ਨੂੰ ਉਹ ਚੀਜ਼ ਜ਼ਰੂਰ ਮਿਲਦੀ ਆ। ਸੋ ਬਾਈ, karanaujla ਆਪਣਾ ਮਿਊਜ਼ਿਕ ਕਰੀਅਰ ਦੇ ਵਿੱਚ ਕੰਮ ਕਰਦਾ ਰਿਹਾ ਤੇ ਅਖੀਰ ਦੇ ਵਿੱਚ ਆ ਕੇ ਆਡੀਅੰਸ ਨੇ don't worry ਗਾਣੇ ਤੋਂ ਕਰਨ ਔਜਲੇ ਨੂੰ ਪਛਾਣਿਆ ਤੇ ਇੱਕ ਅਲੱਗ ਹੀ ਲੈਵਲ ਤੇ ਕਰਨ ਔਜਲੇ ਨੇ ਆਪਣੀ ਪਛਾਣ ਬਣਾ ਲਈ ਸੀ। ਸੋ ਬਾਈ, ਅੱਜ ਦੀ ਡੇਟ ਦੇ ਵਿੱਚ ਕਰਨ ਔਜਲੇ ਦੀ ਆਵਾਜ਼ ਨੂੰ ਤਾਂ ਲੋਕੀ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ ਤੇ ਬਾਈ, ਜਿਹੜੇ ਕਰਨ ਔਜਲੇ ਦੇ ਗਾਣੇ ਲਿਖੇ ਹੋਏ ਹੁੰਦੇ ਹਨ, ਉਹ ਬਹੁਤ ਹੀ ਜ਼ਿਆਦਾ ਰਿਚਨੈਸ ਜੀ ਵਾਈਬ ਦਿੰਦੇ ਆ। ਤੇ ਅੱਜ ਦੀ ਡੇਟ ਦੇ ਵਿੱਚ ਵੀ ਕਰਨ ਔਜਲੇ ਦਾ ਜੇਕਰ ਕੋਈ ਗਾਣਾ ਆਉਣਾ ਹੁੰਦਾ ਵਾ ਤਾਂ ਆਡੀਅੰਸ ਨੂੰ ਉਹਦੀ ਇੱਕ ਮਹੀਨਾ ਤੋਂ ਪਹਿਲਾਂ ਹੀ ਉਡੀਕ ਹੁੰਦੀ ਹੈ ਕਿ karanaujla ਕਦੋਂ ਆਪਦੇ ਗਾਣੇ ਦਾ ਪੋਸਟਰ ਪਾਵੇ ਤੇ ਕਦੋਂ ਰਿਲੀਜ਼ ਕਰੇ। ਤੇ ਬਾਈ, ਅੱਜ ਦੀ ਡੇਟ ਦੇ ਵਿੱਚ karanaujla Punjabi music industry ਨੂੰ ਬਹੁਤ ਹੀ ਵੱਡੇ ਲੈਵਲ ਤੇ ਰਿਪਰੈਜ਼ੈਂਟ ਕਰ ਰਿਹਾ ਵਾ।
ਸਾਡਾ ਰੱਬ ਰਾਜੀ ਰਹੇ, ਬਾਕੀ ਦੁਨੀਆ ਰੁੱਸ ਜੇ ਨਹੀਂ, ਸਾਡਾ ਰੱਬ ਰਾਜੀ।
ਬਾਈ, ਅਗਲਾ ਜਿਹੜਾ ਆਰਟਿਸਟ ਆ ਨਾ, ਜਿੱਥੇ ਤੱਕ ਉਸ ਆਰਟਿਸਟ ਦਾ ਮਿਊਜ਼ਿਕ ਪਹੁੰਚਿਆ ਵਾ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੰਦਾ ਉਸ ਆਰਟਿਸਟ ਨੂੰ ਹੇਟ ਕਰਦਾ ਹੋਊਗਾ ਅੱਜ ਦੀ ਡੇਟ ਦੇ ਵਿੱਚ। ਬਾਈ, ਉਸ ਆਰਟਿਸਟ ਨੇ ਟ੍ਰੈਂਡਿੰਗ ਚਾਰਟਸ ਕੀ, ਬਿਲਬੋਰਡਸ ਕੀ, ਸਾਰੇ ਕਿਤੇ ਆਪਣੇ ਮਿਊਜ਼ਿਕ ਨਾਲ ਧੱਕ ਪਾਈ ਹੋਈ ਆ। ਬਾਈ, ਸਾਰਿਆਂ ਦੀ ਜ਼ੁਬਾਨ ਤੇ ਉਸ ਆਰਟਿਸਟ ਦੇ ਗਾਣੇ ਦਾ ਕੱਲਾ ਕੱਲਾ ਬੋਲ ਯਾਦ ਆ ਤੇ ਮੂੰਹ ਜ਼ਬਾਨੀ ਚੜਿਆ ਹੋਇਆ ਵਾ। ਹਾਂਜੀ ਬਾਈ, ਉਹ ਆਰਟਿਸਟ ਹੋਰ ਕੋਈ ਨਹੀਂਗਾ, one of the legendary artist Punjabi music industry ਦਾ sidhumoosewala।
ਆਓ ਦਿਲ ਦਾ ਨੀ ਮਾੜਾ,
ਬਾਈ ਸਿੱਧੂ ਮੂਸੇਵਾਲੇ ਨੇ ਆਪਣੇ ਮਿਊਜ਼ਿਕ ਕਰੀਅਰ ਦੀ ਸਟਾਰਟਿੰਗ 2017 ਦੇ ਵਿੱਚ ਜੀ ਵੈਗਨ ਗਾਣੇ ਤੋਂ ਕੀਤੀ ਸੀ। ਉਸ ਤੋਂ ਪਹਿਲਾਂ ਵੀ ਸਿੱਧੂ ਮੂਸੇਵਾਲੇ ਨੇ ਆਪਣੇ ਕਈ ਲਿਖੇ ਹੋਏ ਗਾਣੇ ਨਿੰਜੇ ਨੂੰ ਦਿੱਤੇ ਸੀਗੇ। ਬਾਈ ਜੀ ਵੈਗਨ ਗਾਣਾ ਇੱਕ ਕੋਲੈਬੋਰੇਸ਼ਨ Song ਸੀਗਾ ਸਿੱਧੂ ਮੂਸੇਵਾਲਾ ਤੇ ਗੁਰਲੇਜ਼ ਅਖਤਰ ਦਾ, ਜਿਹਦੇ ਵਿੱਚ ਦੀਪ ਜੰਡੂ ਦਾ ਮਿਊਜ਼ਿਕ ਸੀਗਾ। ਪਰ ਬਾਈ ਸਿੱਧੂ ਮੂਸੇਵਾਲੇ ਨੂੰ ਜਿਹੜੀ ਅਸਲੀ ਪਹਿਚਾਣ ਆ, ਉਹ ਉਹਨੂੰ ਸੋ ਹਾਈ ਗਾਣੇ ਤੋਂ ਮਿਲੀ ਸੀਗੀ। ਬਾਈ ਜਦੋਂ ਸੋ ਹਾਈ ਗਾਣਾ ਰਿਲੀਜ਼ ਹੋਇਆ ਤਾਂ ਉਹਨੇ ਸਾਰੇ ਰਿਕਾਰਡ ਬ੍ਰੇਕ ਕਰਕੇ ਰੱਖਤੇ ਤੇ ਸਾਰੇ ਪਾਸੇ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਹੀ ਹੋਣ ਲੱਗ ਗਈ। ਤੇ ਬਾਈ ਇਹ ਗਾਣਾ ਆਉਣ ਤੋਂ ਬਾਅਦ ਬ੍ਰਿਟ ਏਸ਼ੀਆ ਟੀਵੀ ਨੇ ਮਿਊਜ਼ਿਕ ਅਵਾਰਡ ਦੇ ਵਿੱਚ ਬੈਸਟ ਲਿਰਿਸਿਸਟ ਵਜੋਂ ਵੀ ਸਿੱਧੂ ਮੂਸੇਵਾਲੇ ਨੂੰ ਅਵਾਰਡ ਦਿੱਤਾ ਸੀਗਾ। ਤੇ ਬਾਈ ਸਿੱਧੂ ਮੂਸੇਵਾਲੇ ਦਾ ਸੋ ਹਾਈ ਗਾਣਾ ਆਉਣ ਤੋਂ ਬਾਅਦ ਜਿੰਨੇ ਵੀ ਗਾਣੇ ਰਿਲੀਜ਼ ਹੋਏ, ਉਹ ਪੀਕ ਤੇ ਜਾ ਕੇ ਚੱਲੇ ਤੇ ਸਾਰੇ ਗਾਣਿਆਂ ਨੇ ਅਲੱਗ ਹੀ ਤਰ੍ਹਾਂ ਦਾ ਰਿਕਾਰਡ ਬਣਾਇਆ। ਤੇ ਬਾਈ ਸਿੱਧੂ ਮੂਸੇਵਾਲੇ ਦੇ ਆਉਣ ਤੋਂ ਬਾਅਦ punjabi music industry ਦਾ ਮਿਊਜ਼ਿਕ ਜੌਨਰ ਹੀ ਚੇਂਜ ਹੋ ਗਿਆ ਸੀ ਜਮਾਂ। ਤੇ ਬਾਈ ਇਹ ਤਾਂ ਸੀਗੀ ਸਿੱਧੂ ਮੂਸੇਵਾਲੇ ਦੇ ਸਿੰਗਲ ਗਾਣਿਆਂ ਦੀ ਗੱਲ। ਤੇ ਸਿੱਧੂ ਮੂਸੇਵਾਲੇ ਨੇ ਜਿਹੜੇ ਆਪਣੀਆਂ ਐਲਬਮ ਰਿਲੀਜ਼ ਕੀਤੀਆਂ, PBX1, Moose Tape, Snitches Get Stitches, ਉਹਨਾਂ ਐਲਬਮਾਂ ਨੇ ਵੀ ਬਹੁਤ ਹੀ ਜ਼ਿਆਦਾ ਰਿਕਾਰਡ ਬਣਾਏ ਤੇ ਨੋ ਨੇਮ EP ਵੀ ਫਾਸਟੈਸਟ ਬਿਲਬੋਰਡ ਜਾਣ ਵਾਲੀ EP ਬਣੀ ਸੀ। ਬਾਈ ਸਿੱਧੂ ਮੂਸੇਵਾਲੇ ਦੀ ਆਵਾਜ਼ ਦੇ ਤਾਂ ਸਾਰੇ ਲੋਕੀ ਦੀਵਾਨੇ ਸੀਗੇ, ਪਰ ਸਿੱਧੂ ਮੂਸੇਵਾਲੇ ਦੀ ਜਿਹੜੀ ਲਿਖਤ ਸੀਗੀ, ਉਹ ਇੱਕ ਅਲੱਗ ਹੀ ਲੈਵਲ ਦੀ ਸੀਗੀ। ਸਾਰਿਆਂ ਨੂੰ ਇਹੀ ਉਡੀਕ ਰਹਿੰਦੀ ਸੀ ਕਿ ਸਿੱਧੂ ਮੂਸੇਵਾਲਾ ਹੁਣ ਆਪਦੇ ਗਾਣਿਆਂ ਦੇ ਵਿੱਚ ਕੀ ਨਵਾਂ ਲੈ ਕੇ ਆਏਗਾ।
ਵਿੱਚ ਇਹ ਜੇ ਆਉਂਦੀ ਮਿੱਠੀਏ ਤੇ ਲੈ ਜੜਾ ਚ ਆਉਂਦਾ ਤੇਰਾ ਯਾਰ ਨੀ।
ਸੋ ਬਾਈ ਇਹ ਸੀਗੀ ਆਪਣੇ ਟੌਪ 5 ਆਰਟਿਸਟਾਂ ਦੀ ਲਿਸਟ, ਜਿਹੜੇ ਕਿ ਆਪਦੇ ਗਾਣੇ ਖੁਦ ਹੀ ਲਿਖਦੇ ਨੇ ਤੇ ਖੁਦ ਹੀ ਗਾਉਂਦੇ ਨੇ। ਬਾਈ ਤੁਸੀਂ ਹੋਰ ਕਿਸ ਟੌਪਿਕ ਦੇ ਉੱਤੇ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਕਮੈਂਟ ਕਰਕੇ ਜਰੂਰ ਦੱਸਣਾ ਅਤੇ ਜਾਂਦੇ ਜਾਂਦੇ #JusticeForSidhuMoosewala ਜਰੂਰ ਲਿਖ ਕੇ ਜਾਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।
Make some noise for my mom and dad one time.